ਵਧਾਈ, ਟੈਕਸ ਕਲੈਕਸ਼ਨ ਵਧਾਈ, ਉਹ ਇਸ ਕਰਕੇ ਵਧੀ ਵੀ ਜਿਹੜੀ ਪੋਲੀਟੀਕਲ ਕਰਪਸ਼ਨ ਸੀ ਉਹ ਖਤਮ ਕਰ। ਜੇ ਪੋਲੀਟੀਕਲ ਕਰਪਸ਼ਨ ਉਸੇ ਤਰ੍ਹਾਂ ਹੁੰਦੀ, ਟੈਕਸ ਕਲੈਕਸ਼ਨ ਨਹੀਂ ਵਧਣੀ, ਸਿੱਧੀ ਜਿਹੀ ਕਹਾਣੀ। ਅਸੀਂ ਦੁਸ਼ਮਣ ਤਾਂ ਨਹੀਂ, ਜਿੰਨੇ ਅਸੀਂ ਮੈਕਸਿਮਮ ਕਰ ਸਕਦੇ ਸੀ ਕਰਦੇ, ਹੋਰ ਵੀ ਕਰਾਂਗੇ। ਇਹ ਤਾਂ ਇਨ ਵਨ ਗੋ ਆਪਾਂ ਨੂੰ ਤਾਂ ਇਹ ਹੈ ਵੀ ਮੇਰਾ ਘਰ ਠੀਕ ਹੋ ਜਾਏ, ਬਾਕੀ ਭਾਵੇਂ ਸਾਰਾ ਕੁਝ ਐ ਨਹੀਂ ਹੋਣਾ, ਐ ਨਹੀਂ ਹੋਣਾ, ਐ ਨਹੀਂ। ਫਿਰ ਇਹੀ ਹੈ ਨਾ ਜੀ, ਤੁਸੀਂ ਕਹਿੰਦੇ ਮੈਨੂੰ ਠੀਕ ਕਰ ਦਿਓ ਜੀ, ਬਾਕੀ ਭਾਵੇਂ ਢੱਠੇ ਖੂਹ ਜਾਣ, ਐ ਨਹੀਂ ਹੋਣਾ। ਇਹ ਸਾਰਾ ਕੁਝ ਬਰਾਬਰ ਲਾ ਕੇ ਚਲਾਉਣਾ, ਸਾਰਾ ਕੁਝ ਬਰਾਬਰ ਲਾ ਕੇ ਚਲਾਵਾਂਗੇ। ਹਾਂ, ਜਿਹੜੀ ਪ੍ਰੈਫਰੈਂਸ ਹੈ ਉਹ ਅਸੀਂ ਐਜੂਕੇਸ਼ਨ ਦੇਵਾਂਗੇ, ਹੈਲਥ ਨੂੰ ਦੇਵਾਂਗੇ। ਬਾਕੀ ਇਹ ਅਨਐਂਡਿੰਗ ਹੈ। ਉਹ ਕਹਿੰਦੇ ਹੁੰਦੇ ਨਾ ਵੀ a man convinced against his will is of the same opinion still. So ਮੈਂ ਜੇ ਮੈਂ ਤੁਹਾਨੂੰ ਜਿੰਨਾ ਮਰਜ਼ੀ ਕਰੀ ਜਾਵਾਂ ਕਰਾਂ, ਤੁਸੀਂ ਤਾਂ ਆਪਦੀ ਬੋਲਿੰਗ ਕਰੀ ਜਾਣੀ, ਉਹ ਕਰਨੀ ਵੀ ਚਾਹੀਦੀ ਹੈ। Thank you, thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਮਾਨਯੋਗ ਕੁਲਤਾਰ ਸਿੰਘ ਸੰਧਵਾਂ ਜੀ। ਮੈਂ ਹੁਣ ਬੇਨਤੀ ਕਰਾਂਗਾ।
ਨਾਲ ਗੱਲ ਨਹੀਂ ਹੋਈ, ਸਕੂਲਾਂ 'ਚ ਟੀਚਰਸ ਨਾਲ ਗੱਲ ਪੜ੍ਹੀ ਹੁੰਦੀ। ਤੇ ਜਦੋਂ ਮੈਂ ਸਕੂਲਾਂ 'ਚ ਜਾਂਦਾ ਸੀ ਤੇ ਮੈਨੂੰ ਬਹੁਤ ਸਾਰੇ ਮੇਰੇ ਸਾਥੀ, ਅਸੀਂ ਇਕੱਠੇ ਵੀ ਪੜ੍ਹਦੇ ਰਹੇ ਹਾਂ, ਟੀਚਰ ਇਹ ਕਹਿੰਦੇ, ਯਾਰ ਸਾਡੇ ਕੋਲ ਤਾਂ ਬਿਜਲੀ ਦਾ ਬਿੱਲ ਦੇਣ ਵਾਸਤੇ ਪੈਸੇ ਨਹੀਂ। ਇਹ ਗੱਲ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਬਾਅਦ ਮੇਰਾ ਆਪਦਾ ਪਰਸਨਲ ਐਕਸਪੀਰੀਅੰਸ। ਜੇ ਉਸ ਤੋਂ ਪਿੱਛੇ ਚਲੇ ਜਾਈਏ, ਚਾਰ ਦੀਵਾਰੀਆਂ ਹੈ ਨਹੀਂ ਮੇਰੇ ਸਕੂਲਾਂ ਦੇ। ਜੇ ਉੱਥੋਂ ਪਿੱਛੇ ਚਲੇ ਜਾਈਏ, ਮੇਰੇ ਪਿੰਡ ਦਾ ਸਕੂਲ ਭਾਈ ਜਸ਼ਨ ਸਿੰਘ ਸਰਕਾਰੀ ਹਾਈ ਸਕੂਲ, ਤੁਸੀਂ ਵੀ ਛੋਟੇ ਹੀ ਹੋ, ਸ਼ਾਇਦ ਉੱਥੇ ਪੜ੍ਹੇ ਵੀ ਹੋ, ਗਏ ਵੀ ਹੋ, ਤੁਹਾਡੇ ਕਿਤੇ ਨਾ ਕੋਈ ਬੈਸਟ ਸਕੂਲ ਸੀ ਆਪਣੇ ਡਿਸਟ੍ਰਿਕਟ ਦਾ। ਲੇਕਿਨ ਸਾਡੇ ਟੀਚਰ ਬਾਥਰੂਮ ਕਰਨ ਵਾਸਤੇ ਉਹ ਜਿਹੜਾ ਨਾਲ ਘਰ ਸੀ ਉਹਨਾਂ ਦੇ ਘਰੇ ਜਾਂਦੇ ਸੀ। So there is nothing wrong in making bathrooms and inaugurating them, nothing. ਕਿਉਂਕਿ ਟੀਚਰ ਨੂੰ ਟੀਚਰ ਨੂੰ ਸਟੂਡੈਂਟ ਨੂੰ ਬਾਥਰੂਮ ਜਾਣ ਦਾ ਹੱਕ ਨਹੀਂ ਹੈ? ਉਹ ਕਿਹਦੀ ਡਿਊਟੀ ਹੈ ਫਿਰ? ਜਿਹੜੇ ਬੰਦਿਆਂ ਨੇ ਪਿੱਛੇ ਕੋਈ ਕੰਮ ਹੀ ਨਹੀਂ ਕੀਤਾ, ਜਿਹੜੇ ਬੰਦਿਆਂ ਨੇ ਪਿਛਲੇ ਵੀਹ ਸਾਲ ਰਾਜ ਕੀਤਾ, ਜਿਨ੍ਹਾਂ ਦੇ ਰਾਜ ਦੇ ਵਿੱਚ ਪ੍ਰਾਈਵੇਟ ਸਕੂਲ ਵਧੇ ਆ, ਗਵਰਨਮੈਂਟ ਐਜੂਕੇਸ਼ਨ ਦਾ ਭੱਠਾ ਬਹਿ ਗਿਆ ਸਾਡਾ, ਸਾਡੀ ਹਾਇਰ ਐਜੂਕੇਸ਼ਨ ਦਾ ਰਿਹਾ ਹੀ ਕੱਖ ਨਹੀਂ, ਰਿਸਰਚ ਖਤਮ ਹੋ ਗਈ ਸਾਡੀ। ਅਸੀਂ ਉਸ ਚੀਜ਼ ਨੂੰ ਬਦਲਣਾ ਚਾਹੁੰਦੇ ਹਾਂ। ਔਰ ਬਿਲਕੁਲ ਇਹ ਕੁੜੀ ਨੇ ਠੀਕ ਕਿਹਾ, ਫੰਡ ਐਲੋਕੇਸ਼ਨ ਨਾਲ ਹੁੰਦਾ, ਲਿਮਟਿਡ ਫੰਡ ਹੈ ਭਾਈ। ਹੁਣ ਸਾਡੇ ਜਿਹੜੇ ਟੀਚਰ ਹੈ ਸਕੂਲਾਂ ਦੇ ਵਿੱਚ ਟੀਚਰ ਹੈ, ਮੈਂ ਸਾਰਿਆਂ ਨੂੰ ਮਿਲ ਕੇ ਆਇਆ। ਅੱਜ ਮੈਂ ਸਿਰਫ ਪੰਜ ਸਕੂਲਾਂ ਦੇ ਵਿੱਚ ਜਿਹੜੇ ਹੋਏ ਹੋਏ ਕੰਮ ਹੈ ਉਹਨਾਂ ਦਾ ਉਦਘਾਟਨ ਕਰਕੇ ਆਇਆ। ਪਹਿਲਾਂ ਵਾਲਿਆਂ ਵਾਂਗੂ ਨਹੀਂ, ਨੀਂਹ ਪੱਥਰ ਰੱਖ ਦਿੰਦੇ ਸੀਗੇ, ਬਿਲਡਿੰਗ ਨਹੀਂ ਬਣਦੀ ਸੀ, ਉਹ ਫਿਰ ਇੱਕੋ ਹੀ ਕੰਮ ਆਉਂਦੇ ਸੀ, ਉਹ ਢੱਠਿਆਂ ਦੇ ਖੁਰਕਣ ਵਾਸਤੇ, ਮੱਝਾਂ ਜਾ ਕੇ ਉਹਨਾਂ ਖੁਰਕਦੀਆਂ ਰਹਿੰਦੀਆਂ, ਬਣਦਾ ਕੁਛ ਨਹੀਂ ਸੀ। ਲੇਕਿਨ ਅੱਜ ਮੈਂ ਪੰਜ ਸਕੂਲਾਂ ਦੇ ਵਿੱਚ ਜਾ ਕੇ ਆਇਆ। ਉਹਦੇ ਚ ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਇੱਕ ਕਰੋੜ ਉਨਾਸੀ ਲੱਖ ਰੁਪਈਏ ਪਿਛਲੇ ਤਿੰਨਾਂ ਸਾਲਾਂ ਵਿੱਚ ਲੱਗ ਚੁੱਕਿਆ ਉੱਥੇ। ਔਰ ਉੱਥੋਂ ਦੇ ਬੱਚੇ, ਉੱਥੋਂ ਦੇ ਟੀਚਰ ਇਹ ਦੱਸਦੇ ਆ। ਸਭ ਤੋਂ ਵੱਡੀ ਜਿਹੜੀ
ਪ੍ਰੈਸ ਕਾਨਫਰੰਸ ਕੀਤੀ ਸੀ ਕਿ ਅਸੀਂ ਚਾਲੂ ਤੇ ਅਸੀਂ ਤੁਹਾਨੂੰ ਅਹ, ਦੱਸ ਦਈਏ ਕਿ ਬੀਐਸਸੀ ਐਗਰੀਕਲਚਰ ਜਿਹੜੀ ਹੁਣ ਫਾਈਨਾਂਸ ਹੋ ਗਈਆਂ, ਕਾਲਜ ਦੇ ਸਿਰ ਮੜ ਦਿੱਤੀ ਗਈ ਆ, ਉਹਦੀ ਫੀਸ ਇੱਕ ਲੱਖ ਪੈਂਹਠ ਹਜ਼ਾਰ ਹੋ ਗਈ ਹੈ ਜੀ, ਜਿਹਦੇ ਕਰਕੇ ਬਹੁਤ ਸਾਰੇ ਵਿਦਿਆਰਥੀ ਉਹ ਦਾਖਲਾ ਨਹੀਂ ਲੈ ਲੈ ਪਾਏ। ਦੂਜੀ ਗੱਲ, ਸਿਰਫ ਛੇ ਮਹੀਨੇ ਦੀ ਮਾਨਤਾ ਮਿਲੀ, ਉਹ ਵੀ ਜਿਹੜੀ ਅਗਲੇ ਮਹੀਨੇ ਖਤਮ ਹੁੰਦੀ ਹੈ ਸਰ। ਇਹ ਬੀਐਸਸੀ ਐਗਰੀਕਲਚਰ ਨੂੰ ਹੁਣ ਸਰਕਾਰੀ ਕਿਉਂ ਨਹੀਂ ਕੀਤਾ ਗਿਆ? ਸ- ਤੁਹਾਡੀ ਸਰਕਾਰ ਇੱਕ ਸਾਲ ਵੀ ਬੀਐਸਸੀ ਐਗਰੀਕਲਚਰ ਨੂੰ ਢੰਗ ਨਾਲ ਕਿਉਂ ਨਹੀਂ ਚਲਾ ਪਾਈ ਤੇ ਸਾਰਾ ਕੁਝ ਕਾਲਜ ਦੇ ਸਿਰ ਕਿਉਂ ਮੜਿਆ ਹੋਇਆ ਵੀ ਕਾਲਜ ਹੀ ਪ੍ਰੋਫੈਸਰ ਭਰਤੀ ਕਰੇ, ਕਾਲਜ ਹੀ ਲੈਬ ਬਣਾ ਕੇ ਦੇਵੇ? ਇਹ ਸਰਕਾਰ ਨੂੰ ਚਾਹੀਦਾ ਵੀ ਇੱਥੇ ਭਰਤੀਆਂ ਕਰੇ ਪ੍ਰੋਫੈਸਰਾਂ ਦੀਆਂ, ਸਰਕਾਰੀ ਭਰਤੀਆਂ ਹੋਣ, ਬਿਲਡਿੰਗ ਲਈ ਜੋ ਵੀ ਲੈਬ ਦੀ ਜ਼ਰੂਰਤ ਆ, ਖੇਤੀਬਾੜੀ ਲਈ, ਪੜ੍ਹਾਈ ਦੇ ਲਈ ਕੁਝ ਵੀ ਚਾਹੀਦਾ ਤਾਂ ਉਹ ਸਰਕਾਰ ਵਧੀਆ ਕਰੇ। ਨਾਲ ਹੀ ਐਜੂਕੇਸ਼ਨ ਪਾਲਿਸੀ ਜਿਹਦੇ ਜਿਹਦੇ ਹੱਕ 'ਚ ਤੁਹਾਡੀ ਪਾਰਟੀ ਨੇ ਵੋਟ ਪਾਈ ਸੀਗੀ, ਉਹ ਐਜੂਕੇਸ਼ਨ ਪਾਲਿਸੀ ਲਾਗੂ ਹੋ ਗਈ ਹੈ ਜੀ। ਉਸ ਐਜੂਕੇਸ਼ਨ ਪਾਲਿਸੀ ਦੇ ਲਾਗੂ ਹੋਣ ਨਾਲ ਸਮੈਸਟਰ ਸਿਸਟਮ ਇੰਨਾ ਛੋਟਾ ਪੈ ਗਿਆ ਵੀ ਕਲਾਸਾਂ ਲੱਗਣ ਤੋਂ ਪਹਿਲਾਂ ਪੇਪਰ ਆ ਗਏ ਜੀ। ਇਹ ਅਹ, ਇਹਦੇ ਬਾਰੇ ਅਸੀਂ ਜ਼ਰੂਰ ਪੁੱਛਣਾ ਚਾਹਾਂਗੇ ਕਿ ਐਜੂਕੇਸ਼ਨ ਤੇ ਹੁਣ ਤੁਸੀਂ ਅਹ, ਸਿੱਖਿਆ ਕ੍ਰਾਂਤੀ ਦੇ ਵੱਡੇ ਵੱਡੇ ਬੈਨਰ ਵੀ ਲਾਏ ਆ, ਬਾਥਰੂਮਾਂ ਦੀ ਮੁਰੰਮਤ ਤੇ ਵੀ ਤੁਸੀਂ ਜਿਹੜੇ ਉਹ ਅਹ, ਤੁਹਾਡੀ ਚਰਚਾ ਚੱਲ ਰਹੀ ਆ ਵੀ ਉਹਦੇ ਤੇ ਤੁਸੀਂ ਉਦਘਾਟਨ ਕਰਵਾਇਆ, ਤਾਂ ਸਿੱਖਿਆ ਕ੍ਰਾਂਤੀ ਕਿੱਥੇ ਆਈ? ਤੁਸੀਂ ਅਹ, ਪੰਜਾਬ ਦਾ ਜਿਹੜਾ ਬਜਟ ਪੇਸ਼ ਹੋਇਆ, ਦੋ ਪੁਆਇੰਟ ਜ਼ੀਰੋ ਦੋ ਪਰਸੈਂਟ ਜਿਹੜਾ ਐਜੂਕੇਸ਼ਨ ਤੇ ਰੱਖਿਆ ਜੀਡੀਪੀ ਦਾ, ਇੰਨਾ ਕਿਉਂ ਜੀ? ਐਜੂਕੇਸ਼ਨ ਐਜੂਕੇਸ਼ਨ ਦੇ ਖੇਤਰ ਵਿੱਚ ਥੋੜਾ ਧਿਆਨ ਕਿਉਂ ਨਹੀਂ ਹੈਗਾ ਜੀ? ਸਿੱਖਿਆ ਕ੍ਰਾਂਤੀ ਅਸੀਂ ਤਾਂ ਮੰਨਾਂਗੇ ਜੇ ਤੁਸੀਂ ਬੀਐਸਸੀ ਐਗਰੀਕਲਚਰ ਇੱਥੇ ਦੁਬਾਰਾ ਸਰਕਾਰੀ ਕਰ ਦੋਗੇ। ਅਸੀਂ ਤਾਂ ਮੰਨਾਂਗੇ ਵੀ ਐਜੂਕੇਸ਼ਨ ਪਾਲਿਸੀ ਪੰਜਾਬ ਸਰਕਾਰ ਆਪਦੀ ਆਪ ਬਣਾਊਗੀ ਜੀ, ਕੇਂਦਰ ਦੀ ਲਾਗੂ ਨਾ ਕਰੇ। ਇਹ ਸਾਡੀਆਂ ਬੇਨਤੀਆਂ ਜੀ। ਤੇ ਸਾਡੇ ਕਾਲਜ ਦੇ ਵਿੱਚ ਅਹ, ਹੋਰ ਕਲਾਸ ਕਲਾਸਰੂਮਾਂ ਦੀ ਲੋੜ ਆ ਜੀ। ਜਦੋਂ ਸੈਸ਼ਨ ਸ਼ੁਰੂ ਹੁੰਦਾ, ਵਿਦਿਆਰਥੀ ਇੰਨੇ ਹੁੰਦੇ ਆ ਵੀ ਉੱਥੇ ਦੋ ਦੋ ਸੌ ਬੱਚਾ ਇੱਕ ਕਲਾਸ ਵਿੱਚ ਤੁਲਿਆ ਹੁੰਦਾ, ਬਹੁਤ ਸਾਰੇ ਵਿਦਿਆਰਥੀ ਖੜੇ ਹੋ ਕੇ ਕਲਾਸਾਂ ਲਾਉਣੀ ਮਜਬੂਰ ਹੁੰਦੇ ਆ। ਇੱਥੇ ਨਵੇਂ ਕਲਾਸਰੂਮ ਚਾਹੀਦੇ ਆ। ਬਹੁਤ ਸਾਰੀ ਜਿਹੜੀ ਬਿਲਡਿੰਗ ਦੀ ਮੁਰੰਮਤ ਹੋਣ ਦੀ ਲੋੜ ਆ, ਬਾਥਰੂਮਾਂ ਦੀ ਮਾੜੀ ਹਾਲਤ ਆ, ਉਹ ਮੁਰੰਮਤ ਤਾਂ ਹੋਣੀ ਹੈ ਜੀ ਜੇ ਤੁਹਾਡੀ ਸਰਕਾਰ ਅ, ਇਸ ਬਿਲਡਿੰਗ ਤੇ ਧਿਆਨ ਦੇਵੇ। ਇੱਥੇ ਐਮਏ ਦੇ ਸਿਰਫ ਤਿੰਨ ਕੋਰਸ, ਜਿਹਦੇ ਵਿੱਚੋਂ ਇੱਕ ਪ੍ਰਾਈਵੇਟ ਆ ਜੀ। ਇੱਥੇ ਨਵੀਂ ਐਮਏ ਨਹੀਂ ਹੈਗੀ। ਇੱਥੇ ਪੂਰੇ ਆਪਣੇ ਇਲਾ- ਅ, ਇਲਾਕੇ ਵਿੱਚ ਵੀ ਤੁਹਾਡੇ ਨੇੜੇ ਹੀ ਅ, ਸ਼ਹੀਦ ਭਗਤ ਸਿੰਘ ਸਰਕਾਰੀ ਕਾਲਜ ਹੈ ਜੀ, ਉੱਥੇ ਇੱਕ ਵੀ ਐਮਏ ਨਹੀਂ ਹੈਗੀ। ਉੱਥੇ ਅਣਸੁਰੱਖਿਅਤ ਐਲਾਨੀ ਗਈ ਇਮਾਰਤ ਆਈ ਜਿਹੜੀ, ਉਹ ਹਜੇ ਜਿਉਂ ਦੀ ਤਿਉਂ ਖੜੀ ਆ, ਉੱਥੇ ਨਵੀਂ ਬਿਲਡਿੰਗ ਨਹੀਂ ਬਣੀ ਹੈਗੀ। ਇਹ ਸਾਰੀਆਂ ਮੰਗਾਂ ਤੇ ਸਾਡੀ ਬੇਨਤੀ ਹੈ ਜੀ ਵੀ ਇਹ ਵੀ ਅ, ਸਾਡੀ ਵਿਦਿਆਰਥੀਆਂ ਦੀ ਮੰਗਾਂ ਤੇ ਸਾਡੀ ਸਰਕਾਰ ਜਿਹੜੀ ਜ਼ਰੂਰ ਅ, ਚਾਨਣਾ ਪਾਵੇ ਵੀ ਕਦੋਂ ਸਾਡੀਆਂ ਮੰਗਾਂ ਪੂਰੀਆਂ ਹੋਣਗੀਆਂ। ਧੰਨਵਾਦ।
ਉਹ ਬਹੁਤ ਸਕੂਲਾਂ 'ਚ ਟੀਚਰ ਰੱਖੀਆਂ ਇਹ ਭੈਣ ਬਾਅਦ ਕੀ ਆਉਂਦੀਆਂ ਤੁਹਾਡੇ ਤਾਂ ਹੀ ਆ ਜਾਊਗਾ, ਇਹ ਤੁਹਾਡੇ ਤੇ ਗੱਲ ਹੋਵੇ ਤਾਂ ਆਪਾਂ ਇਹ ਕਹੀਏ ਆਹ ਕੰਮ ਅਰੇ ਰੇ ਉਹ ਰਿਆ ਯਾਰ, ਉਰੇ ਆ, ਉਰੇ ਆ,
ਇੱਕ ਮਿੰਟ ਜੀ, ਇੱਕ ਮਿੰਟ। ਧੱਕੇ ਨਾਲ ਕਾਹਤੋਂ ਕਰ ਰਹੇ ਹੋ
ਗੱਲ ਕਰ ਲਾ, ਉਰੇ ਆ, ਇੱਥੇ ਆ, ਦੂਰੋਂ ਕੋ ਕਰਦਾ, ਉਰੇ ਆ, ਉਰੇ ਆ ਕੇ ਕਰ ਲੈ, ਉਰੇ ਆ ਕੇ ਕਰ ਲੈ, ਉਰੇ ਆ ਕੇ ਕਰ ਲੈ, ਉਰੇ ਆ ਕੇ ਕਰ ਲੈ।
ਬਾਈ? ਹਾਂ ਸਰ, ਸਰ ਨੇ ਕਿਹਾ ਇਹ ਪੰਜਾਬ ਤੁਸੀਂ ਕਰੋ ਹੀ ਕਰੋ।
ਉਹ ਵਿਊ ਲੈਣੇ ਲੈ ਲਈ ਤੂੰ, ਆ ਜਾ।
ਨਹੀਂ ਨਹੀਂ, ਵਿਊ ਤਾਂ ਨਹੀਂ ਲੈਣੀ ਜੀ।
ਜੇ ਅਸੀਂ ਵਿਊ ਲੈ ਦਵਾਉਣ ਦੀ ਕਾਪੀ ਹੋ ਜੇ ਨਾ ਤਾਂ ਸ਼ੁਕਰ ਕਰਿਆ ਸੱਚੇ ਪਾਤਸ਼ਾਹ ਨੇ ਸਾਡੇ ਘਰ ਵਿਊ ਆ ਜਾ।
ਨਹੀਂ ਨਹੀਂ, ਤੁਸੀਂ ਵਿਊ ਤਾਂ ਨਹੀਂ ਦਵਾ ਸਕਦੇ ਜੀ।
ਵੀ ਗੱਲ ਉਹ ਹੈ, ਮੈਂ ਜਿਹੜੀ ਗੱਲ ਕੀਤੀ ਹੈ ਉਹੀ ਹੈ, ਠੀਕ ਹੈ ਜੀ। ਸਾਡੀ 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 ਇੰਟੈਂਸ਼ਨ ਕਲੀਅਰ ਹੈ, ਅੱਜ ਪਹਿਲਾਂ ਵੀ ਕਲੀਅਰ ਸੀ, ਇਸੇ ਕਰਕੇ ਤੁਸੀਂ ਬਿਠਾਇਆ। ਜਿਹੜਾ ਕੁਝ ਅਸੀਂ ਕੀਤਾ ਐਜੂਕੇਸ਼ਨ ਵਾਸਤੇ, ਹੋਰ ਸੈਕਟਰਾਂ ਤੋਂ ਘਟਾ ਕੇ ਐਜੂਕੇਸ਼ਨ ਦੇ ਵਿੱਚ ਫੰਡਿੰਗ ਵਧਾਈ ਹੈ ਤੇ ਫੰਡਿੰਗ ਨਾਲ ਹੁੰਦਾ ਹੈ ਤੇ ਹੌਲੀ ਹੌਲੀ ਗ੍ਰੈਜੂਅਲੀ ਸਾਰਾ ਕੁਝ ਇੰਪਰੂਵ ਹੋਊਗਾ। ਆਪਾਂ ਮਤਲਬ
ਸਰ, ਕਾਲਜਾਂ ਵੱਲੇ ਵੱਧ ਧਿਆਨ ਦੇ ਦਿਓ ਜੀ, ਸਕੂਲਾਂ ਦਾ ਕਿਉਂਕਿ ਕਾਲਜ।
ਦੇਖੋ ਇਹ ਸ- ਦੇਖੋ ਸਕੂਲ ਵੀ ਉਨੇ ਜ਼ਰੂਰੀ ਹੈ, ਕਾਲਜ ਵੀ ਉਨੇ ਜ਼ਰੂਰੀ ਹੈ।
ਹਾਂਜੀ, ਨਹੀਂ, ਪ੍ਰਾਈਵੇਟ ਵੀ
ਆਪਦੀ ਸਾਰੀ ਅਠਾਰਾਂ ਅਠਾਰਾਂ ਸਾਲ ਤੋਂ ਜ਼ਿਆਦਾ ਉਮਰ ਇੱਥੇ ਗਾਲਤੀ, ਓਵਰ ਏਜ ਹੋ ਚੁੱਕੀ।
ਭੈਣ ਜੀ, ਕੋਈ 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 ਗਾਲੀ ਨਹੀਂ, ਕੋਈ ਗਾਲੀ ਨਹੀਂ ਹੈ, ਨਾ ਹੀ ਗਲਣੀ ਹੈ।
ਸਰ, ਓਵਰ ਏਜ ਆ ਸਰ, ਓਵਰ ਜਾ ਵੀ ਨਹੀਂ ਸਕਦੇ।
ਤੁਸੀਂ ਐਨ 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 ਐਨੇ ਨੈਗੇਟਿਵ ਨਾ ਹੋ।
ਸਰ, ਨੈਗੇਟਿਵ ਸੋਲਿਊਸ਼ਨ ਅੱਗੇ ਸਾਨੂੰ ਕੁਝ ਦਿਖਦਾ ਨਹੀਂ।
ਦੇਖੋ, ਮੇਰੀ ਸੁਣੋ, ਐਜੂਕੇਸ਼ਨ ਉਹ ਹੁੰਦੀ ਹੈ ਜਿਹੜੀ ਤੁਹਾਨੂੰ ਕੌਨਫੀਡੈਂਸ ਦਿੰਦੀ ਹੈ। ਇੰਨੀ ਕੁ ਨਹੀਂ ਰੋਟੀ ਤੇ ਗੁਜ਼ਾਰਾ ਕਰਦੇ ਰਹੀਏ, ਤੁਸੀਂ ਆਪਦੇ ਪੁੱਤ ਕਿਉਂ ਦਿਖਾਉਂਦੇ ਛੱਡੀ ਜਾਂਦੀ ਹੈ? ਇਹ ਕੋਈ ਤਰੀਕਾ ਨਹੀਂ ਹੈ। ਨਹੀਂ ਨਹੀਂ ਨਹੀਂ, ਹੌਸਲੇ ਕਰੋ, ਕਰ ਲਾਂਗੇ ਠੀਕ। ਹੌਸਲੇ ਰੱਖੋ। ਆਓ ਸਰ, ਉਹ ਕਿਤੇ ਨਹੀਂ ਜਾਣਦੇ, ਆਪਾਂ ਸਾਰੇ ਆਪਾਂ ਸਾਰੇ ਠੀਕ ਕਰ ਲਾਂਗੇ।
ਵਧੀਆ ਗੱਲ ਹੈ ਕਿ ਸਕੂਲਾਂ 'ਚ ਤੁਸੀਂ ਵਧੀਆ ਕੰਮ ਕਰ ਰਹੇ ਹੋ ਤੇ ਮੈਂ ਆਰ ਟੀ ਵਨ ਦਾ ਮਤਲਬ ਤੁਹਾਨੂੰ ਪਤਾ ਹੈ ਜੀ, ਸਾਡੇ ਘਰ 'ਚ ਮੇਰਾ ਮੇਰੀ ਜਿਹੜੀ ਕਲਾਸ ਲੱਗਦੀ ਆਰ ਟੀ ਵਨ 'ਚ ਲੱਗਦੀ ਹੈ, ਰੂਮ ਰੂਮ ਤਿੰਨ ਨੰਬਰ ਵਨ।
ਠੀਕ ਹੈ ਜੀ।
ਤੇ ਹਜੇ ਤੱਕ ਜੇ ਰੂਮ ਪੰਦਰਾਂ ਸਾਲ ਪਹਿਲਾਂ ਵੀ ਤਿੰਨ ਵਨ ਤੇ ਲੱਗਦੀ ਸੀ, ਪੰਦਰਾਂ ਸਾਲ ਬਾਅਦ ਵੀ ਅੱਜ ਵੀ ਤਿੰਨ ਵਨ 'ਚ ਲੱਗ ਰਹੀ ਹੈ। ਸਾਨੂੰ ਰੂਮ ਦੀ ਬੜੀ ਲੋੜ ਹੈ ਤੇ ਸਾਡਾ ਵੀ ਜਿਹੜਾ ਤੁਸੀਂ ਗੈਸਟ ਗੇਟ ਦਾ ਵੀ ਜੋ ਵਧੀਆ ਮਾਨ ਸਨਮਾਨ ਦੇ ਸਕਦੇ ਹੋ, ਉਹ ਵੀ ਦਿਓ ਜੀ।
ਦੇਖੋ ਜੀ, ਦੇਖੋ ਬੀਬਾ ਜੀ, ਡੁੱਬੀ ਦਾ ਤਾਂ ਜੇ ਸਾਹ ਨਾ ਆਇਆ। ਕਮੀ ਹੈਗੀ ਹੈ, ਇਹ ਦੂਰ ਕਰਾਂਗੇ ਆਪਾਂ। ਹੁਣ ਤਾਂ ਹੀ ਤਾਂ ਪ੍ਰਾਈਵੇਟ ਯੂਨੀਵਰਸਿਟੀਆਂ ਫਾਈਵ ਸਟਾਰ ਹੋਟਲਾਂ ਵਰਗੀਆਂ ਬਣ ਗਈਆਂ। ਇਹ ਕਿਉਂ ਬਣੀਆਂ? ਜੇ ਕਿਤੇ ਇੰਨੇ ਪਿਆਰ ਨਾਲ ਸਾਡੇ ਤੋਂ ਪਹਿਲਾਂ ਵਾਲਿਆਂ ਤੁਸੀਂ ਇਹ ਸਵਾਲ ਕੀਤੇ ਹੁੰਦੇ ਤੇ ਮੇਰਾ ਖਿਆਲ ਨਾ ਬਣਦੀਆਂ।
ਸਵਾਲ ਤਾਂ ਸਰ ਹੁੰਦੇ ਹੀ ਆਏ ਆ।
ਉਹ ਨਹੀਂ ਨਹੀਂ, ਮੈਂ ਮੈਨੂੰ ਨਹੀਂ ਲੱਗਦਾ। ਉਹ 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 ਇਹਨਾਂ ਨੇੜੋਂ ਆ ਕੇ ਸੁਣਦੇ ਨਹੀਂ ਸੀ, ਉਦੋਂ ਕਦੇ ਨਹੀਂ ਸੀ। ਹਾਂ, ਯੈਸ, ਤਾਂ ਹੀ ਤਾਂ ਹੀ ਸੋ ਇਹਨੂੰ ਆਪਾਂ ਹੁਣ ਠੀਕ ਕਰ।
ਤੁਸੀਂ ਵੀ ਸਾਡੇ ਨਾਲ ਹੀ ਆਉਂਦੇ ਹੁੰਦੇ ਸੀ ਉਦੋਂ, ਤੁਸੀਂ ਨਾਲ ਬਹਿੰਦੇ ਸੀ ਸਾਡੇ ਸਾਡੇ ਨਾਲ, ਅਸੀਂ ਤੁਹਾਡਾ ਪ੍ਰਚਾਰ ਕੀਤਾ ਸੀਗਾ।
ਉਹ ਮੇਰਾ ਤਾਂ ਜੀ ਕੁੜੀ ਹੈ ਕੁੜੀ ਹੁਣ ਵੀ ਤੁਹਾਡੇ ਨਾਲ ਧਰਨੇ ਤੇ ਬਹਿਣ ਨੂੰ ਕਰਦਾ, ਪਰ ਸਰਕਾਰ ਵਾਲੇ ਬਹਿ ਨਹੀਂ ਸਕਦੇ। ਉਹਦੇ ਸਰਕਾਰ ਵਾਲੇ ਕੰਮ ਕਰਦੇ, ਉਹਦੇ ਸਰਕਾਰ ਵਾਲੇ ਧਰਨਾ ਨਹੀਂ।
ਹਾਂ, ਸਰਕਾਰ ਸਰਕਾਰ ਨੇ ਲਟਾਉਣਾ ਜੋ ਹੁੰਦਾ। ਸਰਕਾਰ ਬੀ ਟੀਮ ਜੋ ਬਣੀ ਹੈ।
ਆਪਾਂ ਲੈ ਆਵਾਂਗੇ ਹੌਲੀ ਹੌਲੀ, ਠੀਕ ਕਰ ਲਾਂਗੇ। ਨਹੀਂ ਨਹੀਂ ਨਹੀਂ, ਆਪਾਂ ਇਹ ਟਾਈਮ ਦੇਖੋ, ਨਹੀਂ ਉਹ ਤੇ ਫਿਰ ਉਹ ਤੇ ਫਿਰ ਉਦੋਂ ਫਿਰ ਤੁਹਾਡੀ ਮਰਜ਼ੀ ਹੋਊ, ਉਹ ਤਾਂ ਤੁਹਾਡੀ ਮਰਜ਼ੀ ਹੋਣੀ ਹੈ, ਉਹ ਤਾਂ ਉਹ ਤਾਂ ਤੁਹਾਡੇ ਤੇ ਹੈ ਨਾ। ਅਸੀਂ ਆਪਣਾ ਕੰਮ ਕਰਨਾ ਹੈ। ਸੋ ਦੇਖੋ ਜੀ, ਦੇਖੋ, ਅਸੀਂ ਚੰਗੇ ਵਾਸਤੇ ਲੱਗੇ ਹੋਏ ਹਾਂ, ਚੰਗਾ ਕਰਦੇ ਰਹਾਂਗੇ। ਜਿਹੜੀਆਂ ਕਮੀਆਂ ਤੁਸੀਂ ਸਾਨੂੰ ਦੱਸਦੇ ਰਹੋ, ਅਸੀਂ ਦੂਰ ਕਰਦੇ ਰਹਾਂਗੇ। ਬਸ ਆਹ ਸਿੱਧੀ ਜਿਹੀ ਗੱਲ ਹੈ। ਬਹੁਤ ਚੰਗਾ ਲੱਗਿਆ, ਬਾਕੀ ਤੁਹਾਨੂੰ ਆ ਕੇ ਫੇਰ ਮਿਲਾਂਗੇ, ਇਸੇ ਤਰ੍ਹਾਂ ਮਿਲਦੇ ਰਹਾਂਗੇ। ਤੁਹਾਡੀ ਗੱਲ ਮੈਂ ਜਾ ਕੇ ਪਤਾ
ਸਰ
ਐਗਰੀਕਲਚਰ ਤੇ ਵੀ ਦੱਸੋ, ਕਦੋਂ ਤੱਕ ਵਾਪਸ ਸਰਕਾਰੀ ਹੋ ਜੂਗੇ ਤੇ ਕਦੋਂ ਇਹਦੀ ਫੀਸ ਘਟੂਗੀ, ਕਦੋਂ ਤੱਕ ਸਰਕਾਰੀ ਹੋ ਜੂਗਾ?
ਤੇ ਇਹਦੇ ਬਾਰੇ ਮੈਂ ਡਿਪਾਰਟਮੈਂਟ ਨਾਲ ਗੱਲ ਕਰੂੰਗਾ। ਮੈਂ ਉਹ ਕੋਈ ਐਵੇਂ ਜਿਵੇਂ ਕਹਿੰਦੇ ਹੁੰਦੇ ਵੀ ਉਹ ਤੁਹਾਨੂੰ ਲਾਰਾ ਨਹੀਂ ਲਾਉਣਾ, ਮੈਂ ਜਾ ਕੇ ਡਿਪਾਰਟਮੈਂਟ ਨਾਲ ਗੱਲ ਕਰੂੰਗਾ।
ਸਰ ਸਰ ਜਿਹੜੀ ਨਵੀਂ ਸਿੱਖਿਆ ਨੀਤੀ ਤੇ ਤੁਹਾਡਾ ਕੀ ਸਟੈਂਡ ਹੈ ਜੀ, ਜਿਹੜੀ ਸੈਂਟਰ ਵੱਲੋਂ ਲਿਆਂਦੀ ਗਈ?
ਦੇਖੋ ਜੀ, ਇਹ ਸਿੱਧਾ ਸਿੱਧਾ ਜਿਹੜਾ ਫੈਡਰਲ ਸਿਸਟਮ ਤੇ ਵਾਰ ਹੈ।
ਤੇ ਫਿਰ ਤੁਸੀਂ ਸਿਆਸੀ ਲੜਾਈ ਕਿਉਂ ਨਹੀਂ ਲੜ ਰਹੇ ਜੀ?
ਜਿੰਨੀਆਂ ਵੀ ਤੁਸੀਂ ਪ੍ਰਾਪਤੀਆਂ ਗਿਣਾਈਆਂ ਵੀ ਸਕੂਲ ਵੈਨਾਂ ਸਾਰਾ ਕੁਝ ਐਜੂਕੇਸ਼ਨ ਪਾਲਿਸੀ ਰਾਹੀਂ ਹੋਇਆ, ਸਕੂਲਾਂ ਦੀ ਗਿਣਤੀ ਘੱਟ ਕਰੋਗੇ, ਸਕੂਲ ਵੈਨਾਂ
ਫਿਰ ਪ੍ਰਾਪਤੀਆਂ ਕਿਹੜੀਆਂ ਗਿਣਾ ਰਹੇ ਆ ਜੀ? ਸੌਰੀ।
ਕੁੜੀਏ, ਮੈਂ ਵੈਨਾਂ ਨਹੀਂ ਬੰਦ ਕਰਨੀਆਂ, ਭਾਵੇਂ ਕੋਈ ਮਰਜ਼ੀ ਆ ਜਾਏ।
ਨਹੀਂ,
ਵੈਨ ਵੈਨ
ਕਿਉਂ?
ਵੈਨ ਬੰਦ ਕਰਨ ਨੂੰ ਨਹੀਂ ਕਹਿੰਦੇ ਸਰ।
ਇਹ ਤਾਂ ਗਰੀਬਾਂ ਦੇ ਤੁਸੀਂ ਤੁਹਾਡੀ
ਤੁਹਾਡੀ ਸਰਕਾਰ ਦੇ ਵਿੱਚ ਪੰਦਰਾਂ ਸੌ ਸਕੂਲ ਬੰਦ ਹੋਏ ਆ। ਤੁਸੀਂ ਕਹਿ ਰਹੇ ਵੀ ਅਸੀਂ ਤਾਂ ਅਸੀਂ ਬਾਥਰੂਮ ਬਣਾਏ ਤਾਂ ਉਦਘਾਟਨ ਕਰਾਂਗੇ, ਪਰ ਤੁਸੀਂ ਨਵਾਂ ਸਕੂਲ ਕਿਹੜਾ ਬਣਾਇਆ, ਤੁਸੀਂ ਦੱਸੋ। ਜੇ ਤੁਸੀਂ ਨਵਾਂ ਸਕੂਲ ਬਣਾਉਂਦੇ, ਉਦਘਾਟਨ ਕਰਦੇ, ਚੰਗੇ ਲੱਗਦੇ ਸੀ। ਤੁਹਾਡੇ ਰਾਜ ਵਿੱਚ ਸਕੂਲ ਬੰਦ ਹੋ ਗਿਆ।
ਇਹਨੂੰ ਹੈਂ? ਨਹੀਂ ਨਹੀਂ ਯਾਰ।
ਇਹ ਤਾਂ ਨਹੀਂ ਬੰਦ ਹੋਣਾ ਸਰ, ਮੀਡੀਆ ਨੂੰ ਤੁਸੀਂ ਕਹਿ ਨਹੀਂ ਸਕਦੇ ਬੰਦ ਕਰਨ ਵਾਸਤੇ।
ਸਕੂਲ ਦੇ ਟੀਚਰਾਂ ਨੂੰ ਤੁਸੀਂ ਇੱਕ ਸਾਲ ਦੀ ਬੱਚੀ ਤੱਕ ਨੂੰ ਤੁਸੀਂ ਜੇਲ੍ਹ ਸੁੱਟਿਆ। ਸਰ, ਇਹ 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 ਪ੍ਰਾਪਤੀਆਂ ਨਹੀਂ ਹੈ ਸਰ।
ਬੀਬੀ ਜੀ, ਮੇਰੀ ਸੁਣੋ ਗੱਲ। ਜਿਹੜੇ ਬੱਚਿਆਂ ਦੇ ਮਾਂ-ਬਾਪ ਦੇ ਕੋਈ ਤਸੱਲੀ ਆ, ਅਸੀਂ ਉਹਨਾਂ ਦੀ ਗੱਲ ਸੁਣੀ ਹੈ। ਅਸੀਂ ਤੁਹਾਡੇ ਕਿਹਾ, ਕਿਸੇ ਇੱਕ ਦੋ ਬੰਦਿਆਂ ਦੇ ਕਿਹਾ ਅਸੀਂ ਬੱਸਾਂ ਨਹੀਂ ਬੰਦ ਕਰਨੀਆਂ
ਸਰ, ਤੁਸੀਂ ਦੱਸੋ
ਸਰ ਸਰ ਗੱਲ ਤੋਂ ਨਾ ਭੱਜੋ।
ਔਰ ਨਾ ਹੋਣੀਆਂ, ਠੀਕ ਹੈ ਜੀ। ਔਰ ਬੱਸਾਂ ਜਿਹੜੀਆਂ
ਕਿਹੜਾ ਤਬਕਾ ਧਰਨਾ ਨਹੀਂ ਲਾ ਰਿਹਾ?
ਅਸੀਂ ਬੱਸਾਂ ਦੀ ਗੱਲ ਹੀ ਨਹੀਂ ਕਰ ਰਹੇ ਸਰ।
ਜਿਹੜੀਆਂ ਬੱਸਾਂ ਨਹੀਂ ਨਹੀਂ, ਇਹ ਤਾਂ ਬੱਸਾਂ ਨਹੀਂ ਕਹਿੰਦੇ, ਬੱਸਾਂ ਚਲਾ ਦੀਆਂ ਤੁਸੀਂ ਬੱਸਾਂ।
ਨਹੀਂ ਸਰ, ਅਸੀਂ ਤਾਂ ਜਿਹੜੇ ਪੰਦਰਾਂ ਸੌ ਸਕੂਲ ਬੰਦ ਹੋਏ ਆ ਪੰਜਾਬ ਦੇ, ਉਹਨਾਂ ਦੀ ਗੱਲ ਕਰ ਰਹੇ ਆ ਜੀ।
ਸਕੂਲ ਬੀਬੀ ਜੀ, ਹੁਣ ਜੇ ਸਕੂਲ 'ਚ ਬੱਚੇ ਪੰਦਰਾਂ ਹੋਣਗੇ, ਕੀ ਕਰੋਗੇ ਤੁਸੀਂ?
ਸਰ
ਸਰ, ਸਕੂਲ 'ਚ ਬੱਚੇ ਪੰਦਰਾਂ ਤਾਂ ਹੋਣਗੇ ਜੇ ਉੱਥੇ ਇੱਕ ਇੱਕ ਟੀਚਰ ਪੜ੍ਹਾ ਰਿਹਾ ਹੋਊਗਾ।
ਦੇ ਦੇ ਦੇ, ਦੇਖੋ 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 ਦੇਖੋ, ਇਹ ਇਹ ਤਾਂ ਇਹ ਤਾਂ ਕੁੜੀਏ, ਕੀ ਨਾਂ ਤੇਰਾ?
ਤੁਹਾਨੂੰ ਅਸੀਂ ਅੰਕੜੇ ਦੇ ਦਿੰਦੇ, ਕਿੰਨੇ ਸਕੂਲਾਂ 'ਚ ਪ੍ਰਿੰਸੀਪਲ ਨਹੀਂ ਹੈਗੇ, ਕਿੰਨੇ ਸਕੂਲਾਂ ਵਿੱਚ ਟੀਚਰ ਨਹੀਂ ਹੈਗੇ।
ਇਹ ਇੱਕ ਮਿੰਟ ਕੁੜੀਏ, ਕੀ ਨਾਂ ਤੇਰਾ?
ਹਰਵੀਰ।
ਹਰਵੀਰ, ਬੈਠ, ਤੈਨੂੰ ਮੈਂ ਗੱਲ ਦੱਸਦਾ। ਇਹ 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 ਹੋ ਗਈ, ਇਹ ਹੋ ਗਈ।
ਸਰ, ਸਾਡੀ ਇਹ ਮੰਗ ਆ ਕਿ ਐਜੂਕੇਸ਼ਨ ਪਾਲਿਸੀ ਰੱਦ ਕਰਕੇ ਤੁਸੀਂ ਪੰਜਾਬ ਦੀ ਐਜੂਕੇਸ਼ਨ ਪਾਲਿਸੀ ਬਣਾਓ। ਜੇ ਤੁਸੀਂ ਪੜ੍ਹੇ ਲਿਖੇ ਸੂਝਵਾਨ, ਅਸੀਂ ਤੁਹਾਨੂੰ ਚੁਣ ਕੇ ਭੇਜਿਆ, ਜੇ ਲੋਕਾਂ ਨੇ ਚੁਣ ਕੇ ਭੇਜਿਆ, ਫਿਰ ਪੰਜਾਬ ਦੀ ਪਾਲਿਸੀ ਕਿਉਂ ਨਹੀਂ ਬਣਾ ਸਕਦੇ?
ਤੁਸੀਂ ਤੁਸੀਂ ਨਾ ਆਪਦੇ ਜਿਹੜੇ ਸੁਝਾਅ ਹੈ, ਉਹ ਮੈਨੂੰ ਦੁਬਾਰਾ ਭੇਜੋ, ਆਪਾਂ ਮੰਤਰੀ ਨਾਲ ਗੱਲ ਕਰ ਲਾਂਗੇ। ਇਹ ਜੇ ਆਪਾਂ ਇਹ ਬਹਿਸ ਕਰਨਾ ਸੀ, ਵੱਖਰਾ ਰੱਖ ਲਾਂਗੇ ਇੱਕ ਸੈਸ਼ਨ,
ਸਰ, ਜ਼ਰੂਰ ਦੱਸੋ ਕਿਦਨ ਬਹਿਸ ਕਰਨੀ।
ਠੀਕ ਹੈ ਨਾ? ਆਪਾਂ ਕਰ ਲਾਂਗੇ ਬਹਿਸ।
ਸਮਾਂ ਦਿਓ ਜੀ, ਸਮਾਂ, ਬਹਿਸ ਲਈ ਸਮਾਂ ਦਿਓ ਜੀ।
ਬਹਿਸ ਕਰਾਂਗੇ।
ਆਪਾਂ ਆਪਾਂ ਗੱਲ ਕਰ ਲਾਂਗੇ।
ਸਰ, ਕਿਸੇ ਕਿਸੇ ਸਵਾਲ ਦਾ ਜਵਾਬ ਦਿਓ ਸਰ, ਸਾਰਿਆਂ ਨੂੰ ਫੇਰ ਗੱਲ ਕਰ ਲਾਂਗੇ, ਨਾ ਨਾ ਕਹੋ ਜੀ।
ਤੇ ਗੱਲ ਦੇਖੋ ਦੇਖੋ ਜੀ, ਹਿੰਦੁਸਤਾਨ ਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਜੌਬ ਸਿਕਿਉਰ ਹੋਈਆਂ ਤਾਂ ਪੰਜਾਬ ਦੇ ਵਿੱਚ ਹੋਈਆਂ।
ਸਰ, ਹੁਣ ਜਦੋਂ ਅਸੀਂ ਦੂਜੀ ਵਾਰ ਜਾਣਾ, ਫਿਰ ਤੁਸੀਂ ਦੁਬਾਰਾ ਵੀ ਦੁਬਾਰਾ ਗੱਲ ਹੀ ਨਹੀਂ ਸੁਣਦੇਗੇ।
ਅਸੀਂ ਜਿਹੜੇ ਟੈਂਪਰੇਰੀ ਸੀਗੇ, ਜਿਹੜੇ ਕੱਚੇ ਸੀ, ਉਹ ਚੰਗੇ ਕੀਤੇ।
ਸਰ, ਹੁਣ ਜਿਵੇਂ ਬੱਚਿਆਂ ਦੀ ਐਡਮਿਸ਼ਨ ਦੇ ਦਿਨ ਹੈ, ਅਸੀਂ ਬੱਚਿਆਂ ਦੀ ਐਡਮਿਸ਼ਨ ਕਰੀਏ ਜਾਂ ਘਰ ਚਲਾਈਏ, ਅਸੀਂ ਕੀ ਕਰੀਏ?
ਭਾਈ ਆ ਦੇਖੋ, ਅਹ ਜਿੰਨਾ ਕੁ ਤੁਹਾਡੀ ਅਹ, ਤਨਖਾਹ ਦਾ ਇਸ਼ੂ ਹੈ, ਮੈਂ ਦੁਬਾਰਾ ਕਰਦਾ ਤੇ ਅਹ, ਇਹ ਤਾਂ ਹੋਈ, ਇਹ ਤਾਂ ਹੋ ਨਹੀਂ ਸਕਦਾ ਵੀ ਨਾ ਹੋਵੇ।
ਸਾਡੇ ਕਾਲਜ ਦੇ ਤਿੰਨ ਚਾਰ ਟੀਚਰਸ ਨੂੰ ਪਿਛਲੇ ਤਿੰਨ ਚਾਰ ਮਹੀਨੇ ਤੋਂ ਤਨਖਾਹ ਨਹੀਂ ਮਿਲੀ। ਤੁਸੀਂ ਆਪ ਇਮੈਜਨ ਕਰੋ, ਸਾਡੀ ਜਗ੍ਹਾ ਤੇ ਖੁਦ ਆ ਕੇ ਦੇਖੋ, ਜੇ ਤੁਹਾਨੂੰ ਤਨਖਾਹ ਨਾ ਮਿਲੇ, ਤੁਸੀਂ ਕਿਵੇਂ ਘਰ ਚਲਾਓਗੇ, ਕਿਵੇਂ ਬੱਚੇ ਪੜ੍ਹਾਓਗੇ?
ਬਿਲਕੁਲ ਤੁਹਾਡੀ ਗੱਲ ਨਾਲ ਨਾਲ ਮੈਂ ਸਹਿਮਤ ਹਾਂ।
ਤੁਸੀਂ ਤਾੜੀਆਂ ਤਾਂ ਸਰ ਮਰਵਾ ਲਈਆਂ, ਪਰ ਗੱਲ ਇਹ ਹੈ, ਇੱਕ ਪੋਸਟ ਤੇ ਸਰ ਹਿਸਟਰੀ 'ਚ ਪਹਿਲੀ ਵਾਰ ਇਹ ਹੋਇਆ।
ਤੇ ਮੈਂ ਨਹੀਂ ਤਾੜੀਆਂ ਮਰੋੜ ਗਿਆ ਨਾ ਮਾਰੋ ਤਾੜੀ, ਤੇ ਨਹੀਂ ਚੰਗੇ ਲੱਗੇ ਕੰਮ। ਦੇਖੋ ਬੀਬਾ ਜੀ, ਤੁਹਾਡੀ ਪ੍ਰੋਬਲਮ ਹੈ ਕਿ ਮੈਂ ਕਰੂੰਗਾ, ਲੇਕਿਨ ਜਿਹੜੇ ਦੂਜੇ ਚੰਗੇ ਕੰਮ ਕਰੇ, ਉਹ ਉਹ ਤਾਂ ਅਸੀਂ ਦੱਸਾਂਗੇ ਨਾ। ਹੁਣ ਜੇ ਜੇ ਤ- ਤੈਨੂੰ ਕੱਲੀ ਨੂੰ ਨਹੀਂ ਮਿਲੀ ਤਨਖਾਹ ਤੇ ਮੈਂ ਦਵਾਉਂਗਾ ਨਾ, ਤੁਸੀਂ ਮੈਨੂੰ ਦੱਸਿਆ
ਕੱਲ
ਪੰਜਾਬ
ਉਹ ਨਹੀਂ ਨਹੀਂ, ਦੋ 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 ਸੌ ਪ੍ਰੋਫੈਸਰ ਪੰਜਾਬ ਦੇ ਵਿੱਚ ਹੈਗੇ ਆ। ਜੇ ਜੇ
ਨੌ ਸੌ ਨੌ।
ਸੌ ਨਹੀਂ, ਦੋ ਨੌ ਸੌ ਅੱਠ ਸੌ।
ਚਲੋ, ਵਟ ਐਵਰ it is, ਜਿੰਨੇ ਵੀ ਹੈਗੇ ਉਹਨਾਂ ਨੂੰ ਦਵਾਵਾਂਗੇ ਨਾ। ਜੇ ਅਸੀਂ ਨਵੇਂ ਭਰਤੀ ਕੀਤੇ ਤਾਂ ਤਨਖਾਹ ਵੀ ਦਵਾਵਾਂਗੇ।
ਸਰ ਸਰ ਮੇਰੇ ਸਰ ਮੇਰਾ
ਬਿਨਾਂ ਤਨਖਾਹ ਤੋਂ ਤਾਂ ਕੰਮ ਕੋਈ ਨਹੀਂ ਕਰਦਾ। ਮੇਰੇ ਖਿਆਲ ਤੁਸੀਂ ਵੀ ਨਹੀਂ ਕਰੋਗੇ, ਕੋਈ ਨਹੀਂ ਕਰਦਾ ਜੀ।
ਸਰ ਮੇਰਾ ਸਵਾਲ ਇਹ ਹੈ ਵੀ ਜਿਨ੍ਹਾਂ ਦਾ ਖਰਚਾ ਘਰ ਦਾ ਸਾਰਾ ਉਸੇ ਤਨਖਾਹ ਤੇ, ਸਾਡੀ ਤਨਖਾਹ ਵੀ ਕੋਈ ਬਹੁਤੀ ਜ਼ਿਆਦਾ ਨਹੀਂ, ਤੀਹ ਚਾਲੀ ਹਜ਼ਾਰ ਮਸਾਂ ਹੈ, ਉਹ ਵੀ ਬੰਦ ਹੋ ਜੇ ਤੇ ਫਿਰ ਅਸੀਂ ਕੀ ਕਰੀਏ?
ਤੁਹਾਨੂੰ ਬੰਦ ਕਰਤੀ ਤਨਖਾਹ?
ਸਰ, ਤਨਖਾਹ ਸਾਨੂੰ ਨਹੀਂ ਮਿਲਦੀ।
ਦੇਖੋ, ਇਹ ਇਹ ਤੁਸੀਂ ਹੁਣ ਮੈਨੂੰ ਕਹਿ ਵੀ ਰੁਕੀ ਹੋਈ ਹੈ, ਮੈਂ ਗੱਲ ਕਰ ਲੂੰਗਾ, ਗੱਲ ਆਪਾਂ ਕਰਵਾ ਦਿਆਂਗੇ ਔਰ ਤੁਹਾਨੂੰ ਮਿਲੂਗੀ।
ਮਤਲਬ ਸਾਨੂੰ ਇਹ ਕਿਹਾ ਜਾਂਦਾ ਹੈ ਕਿ ਅਹ, ਮਤਲਬ ਅਹ, ਬਸ ਤੁਹਾਡਾ ਕੰਮ ਅਹ, ਦੋ ਮਹੀਨੇ, ਤਿੰਨ ਮਹੀਨੇ, ਸਾਨੂੰ ਸੱਤ ਅੱਠ ਮਹੀਨੇ ਹੋ ਗਏ ਇਹ ਸੁਣਦਿਆਂ ਨੂੰ ਕਿ ਬਸ ਤੁਹਾਡਾ ਤਿੰਨਾਂ ਮਹੀਨਿਆਂ 'ਚ, ਚਾਰਾਂ ਮਹੀਨਿਆਂ 'ਚ ਹੋਊਗਾ।
ਫਿਰ
ਹਜੇ ਤਿੰਨ ਚਾਰ ਮਹੀਨੇ ਹੀ ਨਹੀਂ ਉੱਪਰ ਹੋਏ ਸਾਨੂੰ ਤਾਂ ਇਹ ਸਮਝ
ਦੇਖੋ, ਤੁਸੀਂ ਮੇਰੇ ਕੋਲ ਹੁਣ ਗੱਲ ਕੀਤੀ, ਮੈਂ ਗੱਲ ਕਰੂੰਗਾ, ਕਿਉਂਕਿ ਇਹਦੇ ਬਾਰੇ ਜਾਣ ਦਾ ਤੁਹਾਡਾ
ਹੂੰ
ਸਰ, ਅਸੀਂ ਤੁਹਾਡੇ ਘਰ ਵੀ ਆਏ ਸੀ ਦੋ ਵਾਰੀ, ਤੁਹਾਡੇ ਸਤੰਬਰ ਘਰੇ ਆਏ ਸੀ ਅਸੀਂ ਦੋ ਵਾਰੀ, ਫੇਸ ਟੂ ਫੇਸ ਤੁਹਾਡੇ ਨਾਲ ਗੱਲ
ਪਹਿਲਾਂ ਵੀ ਗੱਲ ਹੋਈ ਆ ਜੀ ਤੁਹਾਡੇ ਨਾਲ,
ਬਿਲਕੁਲ ਬਿਲਕੁਲ, ਫਿਰ ਤੁਹਾਡੀ ਕਮਿਊਨੀਕੇਸ਼ਨ ਚਲੀ ਗਈ ਹੋਊਗੀ, ਉਹਦਾ ਰਿਸਪੌਂਸ ਕੀ ਹੈ ਮੈਂ ਪਤਾ ਕਰ ਲਊਂ।
ਹੋਈ ਆ।
ਤੁਹਾਡੇ ਫੇਸ ਟੂ ਫੇਸ ਗੱਲ ਹੋਈ ਆ ਜੀ।
ਫੇਸ ਟੂ ਫੇਸ ਸਰ ਮੈਂ ਕੀਤੀ ਆ,
ਕੁਛ ਵੀ ਨਹੀਂ ਆ ਰਿਹਾ।
ਮੈਂ ਮੈਂ ਤਾਂ ਦੇਖੋ,
ਮੁੱਕਰਨਾ
ਕੁਛ ਵੀ ਨਹੀਂ
ਮੈਂ ਤਾਂ ਤੁਹਾਡਾ ਡਾਕੀਆ ਹਾਂ।
ਭਰਾਵਾ,
ਰਿਸਪੌਂਸ।
ਮੈਂ ਤੁਹਾਡਾ ਸੁਨੇਹਾ ਸਰਕਾਰ ਕੋਲ ਪਹੁੰਚਾ ਦੂੰਗਾ, ਸਰਕਾਰ ਕੋਲ ਲੈ ਕੇ ਤੁਹਾਨੂੰ ਦੱਸ ਦੇਣਾ।
ਸਰ, ਸਰਕਾਰ ਤਾਂ ਉੱਧਰ ਹੀ ਹੈ।
ਮੈਂ ਬਿਲਕੁਲ
ਸਰਕਾਰ ਤਾੜੀਆਂ ਤਾਂ ਸਰਕਾਰ ਦੇ ਨਾਂ
ਸਰਕਾਰ ਤਾਂ ਤੁਹਾਡੀ ਹੋਈ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਨਹੀਂ ਨਹੀਂ ਬਿਲਕੁਲ ਉਹ ਤਾਂ ਠੀਕ ਹੈ।
ਤੇ ਮਰਾਈਆਂ।
ਤਾੜੀਆਂ
ਮੈਂ ਤੁਹਾਡੀ ਤਕਲੀਫ ਤੋਂ ਬਿਲਕੁਲ ਮੈਂ ਮੈਂ ਉਹਦੇ ਨਾਲ ਸਹਿਮਤ ਹਾਂ, ਬਿਲਕੁਲ ਸਹਿਮਤ ਹਾਂ। ਤੇ ਤੁਸੀਂ ਵੀ ਚੰਗੀ ਗੱਲ ਹੈ, ਲੇਕਿਨ ਜਿਨ੍ਹਾਂ ਦੀਆਂ ਵਧੀਆ ਉਹ ਧੰਨਵਾਦ ਵੀ ਕਰਦੇ ਆ ਜੀ।
ਸਰ, ਜਿਨ੍ਹਾਂ ਦੇ ਚੁੱਲ੍ਹੇ ਜਿਨ੍ਹਾਂ ਦੇ ਚੁੱਲ੍ਹੇ ਬੁਝਣ ਵਾਲੇ
ਨਹੀਂ, ਉਹ ਠੀਕ ਹੈ।
ਮਤਲਬ ਸਤਵੰਜਾ ਹਜ਼ਾਰ ਆ ਬਿੱਲ ਸਾਨੂੰ, ਅਹ, ਮਤਲਬ ਕਿ ਪੈਂਤੀ ਚਾਲੀ ਰਹਿੰਦੇ ਆ ਤੇ ਦੇਖੋ ਕਿੰਨਾ ਫਰਕ ਹੈ।
ਉਹਨਾਂ ਦੀਆਂ ਉਦੋਂ ਤਾਂ ਬੋਲਿਆ ਨਹੀਂ।
ਬੀਬਾ ਜੀ, ਇਹ ਤਾਂ ਸਰਕਾਰ ਹੈ, ਸਰਕਾਰ ਨੇ ਦੇ ਕੇ ਖਹਿੜਾ ਛੁਡਾਉਣਾ। ਤਾਂ ਤੁਹਾਡੀ ਤਨਖਾਹ ਕਿਤੇ ਨਹੀਂ ਲੈ ਕੇ ਜਾਣੀ।
ਖਹਿੜਾ ਹੋਵੇ ਨਾ, ਖਹਿੜਾ ਛਡਾਉਣ ਜੋਗਾ ਹੋਵੇ।
ਹੋ ਗਈ ਆ।
ਇਹ ਪਤਾ ਕਰ ਲਾਂਗੇ ਕੀ ਕੀ ਅਸਲ 'ਚ ਗੱਲ ਇਹ ਹੈ, ਆਪਾਂ ਨਾ ਓਵਰਨਾਈਟ ਸਾਰੇ ਸੋਲੂਸ਼ਨ ਭਾਲਦੇ ਆ।
ਸਰ, ਖਹਿੜਾ ਛਡਾਉਣ ਦਾ ਕੋਈ ਟਾਈਮ
ਅੱਜ ਤਾਈਂ ਅਸੀਂ ਪੰਜਾਬ ਸਰਕਾਰ, ਨਹੀਂ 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 ਮੈਂ ਤੁਹਾਨੂੰ ਦੱਸਦਾ, ਮੈਂ ਮੈਂ ਮੇਰੀ ਮੇਰੀ ਇੱਕ ਗੱਲ ਸੁਣੋ।
ਸਰ, ਸੱਤ ਮਹੀਨੇ, ਸੱਤ ਸਤੰਬਰ ਦੇ ਸਤਾਈ ਸਤੰਬਰ ਨੂੰ ਤੁਹਾਡੇ ਘਰੇ ਬੈਠੇ ਸੀ ਰਾਤੀ।
ਤੁਹਾਡਾ ਜਿਹੜਾ ਪੰਜਾਬ ਦਾ ਬਾਨਵੇਂ ਪਰਸੈਂਟ ਜਿਹੜਾ ਬਜਟ ਹੈ, ਕਿੱਥੇ ਜਾਂਦਾ? ਸਾਡੀਆਂ ਤਨਖਾਹਾਂ ਤੇ, ਸਾਡੇ ਇੰਟਰਸਟ ਪੇਮੈਂਟ ਤੇ, ਸਾਡੀਆਂ ਪੈਨਸ਼ਨਾਂ ਤੇ। ਪੰਜਾਬ ਦੇ ਜਿਹੜੇ ਗਵਰਨਮੈਂਟ EMPLOYEES ਨੇ, ਸਾਰੇ ਦੇਸ਼ ਤੋਂ ਵੱਧ ਤਨਖਾਹਾਂ ਆਪਾਂ ਦਿੰਦੇ ਹਾਂ, ਸਾਰੇ ਦੇਸ਼ ਤੋਂ ਵੱਧ। ਦੇਸ਼ 'ਚ ਹੋਰ ਕਿਤੇ ਇੰਨੀਆਂ ਤਨਖਾਹ ਨਹੀਂ ਹੈ, ਲੇਕਿਨ ਆਪਾਂ ਦੇ ਰਹੇ ਹਾਂ। ਹੋਇਆ ਕੀ? ਇਹ ਮਾੜੀ ਗੱਲ ਨਹੀਂ, ਤਨਖਾਹ ਦੇਣੀ ਚਾਹੀਦੀ ਹੈ, ਤਨਖਾਹ ਵੱਧ ਚਾਹੀਦੀ ਹੈ, ਇਸ ਤੋਂ ਵੱਧ ਚਾਹੀਦੀ ਹੈ, ਮੈਂ ਤਾਂ ਕਹਿੰਦਾ ਦਸ ਗੁਣੇ ਹੋਣੀ ਚਾਹੀਦੀਆਂ। ਹੋਇਆ ਕੀ? ਪਿਛਲੇ ਪੱਚੀ ਸਾਲਾਂ ਦੇ ਵਿੱਚ ਜਿਹੜੀ ਸਟੇਟ ਪਰ ਕੈਪੀਟਾ ਇਨਕਮ ਤੇ ਇੱਕ ਨੰਬਰ ਤੇ ਸੀ, ਅੱਜ ਉਹ ਕਿੰਨਵੇਂ ਕਿੰਨਵੇਂ ਤੇ ਆ? ਕਿੰਨਵੇਂ ਤੇ ਆ ਜੀ? ਪੰਦਰਵੇਂ ਤੇ। ਔਰ ਜੇ ਹਾਲਾਤ ਆਪਣੇ ਇਸੇ ਤਰ੍ਹਾਂ ਹੀ ਰਹੇ, ਅਸੀਂ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਿਛਲੇ ਸਾਲ ਨਾਲੋਂ ਸਾਡਾ ਟੈਕਸ ਕਲੈਕਸ਼ਨ ਵਧਿਆ, ਸਾਡਾ ਜਿਹੜੀ ਆ ਤੁਹਾਡੀ ਜਿਹੜਾ ਕਿਹੜੀ ਸੈਂਟਰਲ ਦਾ ਟੈਕਸ ਲੱਗਿਆ, ਜੀਐਸਟੀ, ਜੀਐਸਟੀ ਕਲੈਕਸ਼ਨ ਵਧੀ ਹੈ। ਇਹ ਸਰਕਾਰ ਦਾ ਕੰਮ ਹੁੰਦਾ। ਅਸੀਂ ਹੁਣ ਇੱਕੋ ਰਾਤ ਸਾਰਿਆਂ ਦਾ ਗਲਾ ਘੁੱਟ ਕੇ
ਸਾਡਾ ਤਾਂ ਰਾਤੀ ਝੋਨਾ ਪਾਣੀ ਚੱਲਦਾ।
ਇਹ ਹੌਲੀ ਹੌਲੀ ਹੋਊ, ਇਹ ਗ੍ਰੈਜੂਅਲ ਹੋਊਗਾ। ਇਹ ਇਹਨਾਂ ਨੇ ਤੀਹ ਪੈਂਤੀ ਸਾਲ ਦੇ ਵਿੱਚ ਕੀਤਾ ਜਿਹੜਾ ਖਰਾਬ ਕੰਮ ਕੀਤਾ। ਮਤਲਬ ਸਾਰਾ ਕੁਝ ਚਲਾਉਣਾ ਨਾ ਆਪਾਂ, ਅਸੀਂ ਇਲਾਜ ਵੀ ਕਰਦੇ ਹਾਂ, ਜਿਹੜੇ ਆਪਣੇ ਪਿੰਡਾਂ ਦੇ ਵਿੱਚ ਵਿਚਾਰੇ ਗਰੀਬ ਬੰਦੇ ਬੈਠੇ ਆ ਉਹਨਾਂ ਦਾ ਇਲਾਜ ਵੀ ਕਰਨਾ ਨਾ, ਜਿਹੜੇ ਸਕੂਲ ਆ ਅਸੀਂ ਉਹ ਵੀ ਬਣਾਉਣੇ ਆ, ਜਿਹੜੀਆਂ ਸੜਕਾਂ ਉਹ ਵੀ ਬਣਾਉਣੀਆਂ, ਮੰਡੀਆਂ ਵੀ ਠੀਕ ਕਰਨੀਆਂ। ਉਹ ਸਰ ਸਾਰਾ ਫੰਡ ਤੁਸੀਂ ਇੱਕੋ ਦਮ ਕੱਢ ਕੇ ਇੱਕ ਇੱਕ ਸੈਕਟਰ ਨਹੀਂ ਪਾ। ਕੀ ਨਾਮ ਤੁਹਾਡਾ?
ਹਰਵੀਰ ਕੌਰ।
ਇਹਦੇ ਨਾਂ ਤੇ ਤਾੜੀ ਮਾਰੋ ਯਾਰ। ਕਮ ਸੇ ਕਮ ਕੁੜੀਆਂ ਬੋਲਣ ਤਾਂ ਲੱਗੀਆਂ, ਅੱਛੀ ਗੱਲ, ਚੰਗੀ ਗੱਲ। ਹਰਵੀਰ, ਹਰਵੀਰ ਵਰਗੀਆਂ ਸਾਡੀਆਂ ਹੋਰ ਬਹੁਤ ਪਿਆਰੀਆਂ ਪਿਆਰੀਆਂ ਬੱਚੀਆਂ, ਸਾਡੇ ਇਸ ਕਾਲਜ ਦਾ ਸਟਾਫ, ਮੈਡਮ ਭੱਲਾ ਜੀ, ਪ੍ਰਿੰਸੀਪਲ ਸਾਹਿਬ, ਪ੍ਰਿੰਸੀਪਲ ਸਾਹਿਬਾ, ਕਿਉਂਕਿ ਇੱਥੇ ਤਾਂ ਬੜਾ ਕਰੈਕਟ ਹੋਣਾ ਪੈਣਾ ਨਾ ਟੀਚਰਸ ਨਾਲ ਗੱਲ ਕਰਨੀ। ਪ੍ਰਿੰਸੀਪਲ ਸਾਹਿਬ ਰਜੇਸ਼ ਮੋਹਨ ਜੀ, ਬਰਾੜ ਸਾਹਿਬ, ਮੇਰੇ ਸਾਰੇ ਸਾਥੀ। ਸੋ ਸਭ ਤੋਂ ਪਹਿਲਾਂ ਆਪਾਂ ਗੁਰੂ ਦੀ ਬਖਸ਼ੀ ਹੋਈ, ਉਸ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ, ਉਸ ਸਰਬੰਸ ਜੀ ਦੀ ਬਖਸ਼ੀ ਹੋਈ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਇੱਥੇ ਆ ਕੇ ਨਾ ਬੜਾ, ਮਤਲਬ ਜਦੋਂ ਮੈਂ ਇਸ ਰੂਮ ਤੋਂ ਅੰਦਰ ਆਇਆ ਤਾਂ ਮੈਨੂੰ ਮਤਲਬ ਇੱਕ ਅਲੌਕਿਕ ਜਿਹੀ ਫੀਲ ਆ ਰਹੀ ਹੈ। It was nostalgic. ਮੈਂ ਵੀ ਛੇ ਕੁ ਮਹੀਨੇ ਇੱਥੇ ਲਾਏ ਆ ਕਾਲਜ ਦੇ, ਉਹ ਸਾਰਾ ਪੁਰਾਣਾ ਮੇਰੇ ਯਾਦ ਆ ਗਿਆ, ਸਟਾਫ ਨੂੰ ਮੈਂ ਬੈਠੇ ਨੂੰ ਮਤਲਬ ਮਤਲਬ ਮੈਂ ਆਪਦੇ ਜਿਹੜੇ ਜਜ਼ਬਾਤ ਆ ਉਹਨਾਂ ਨੂੰ ਕੰਟਰੋਲ ਕਰਨ ਤੋਂ ਬੜਾ ਔਖਾ ਮਹਿਸੂਸ ਕਰਦਾ। ਬੜਾ ਬੜਾ ਭਾਗਾਂ ਵਾਲੀ ਘੜੀ ਹੈ ਇਹ ਕਿ ਮੈਂ ਤੁਹਾਡੇ ਸਾਹਮਣੇ ਖੜਾ, ਬੜਾ ਚੰਗਾ ਲੱਗ ਰਿਹਾ। ਔਰ ਮੇਰੇ ਅੱਜ ਇੱਥੇ ਆਉਣ ਦਾ ਮਕਸਦ ਇਹ ਸੀ ਕਿ ਚੌਦਾਂ ਤਰੀਕ ਨੂੰ ਇੱਕ ਫੰਕਸ਼ਨ ਹੋ ਰਿਹਾ, ਉਹਦੇ 'ਚ ਉਹਦੀ ਸਦਾਰਤ ਤੁਹਾਡੀਆਂ ਦੁਆਵਾਂ ਨਾਲ, ਤੁਹਾਡੇ ਭੈਣ ਭਰਾਵਾਂ ਦੀ ਦੁਆਵਾਂ ਨਾਲ ਕਰਨ ਦਾ ਮੌਕਾ ਇਸ ਵਾਰ ਮੈਨੂੰ ਮਿਲਿਆ। ਤੇ ਮੈਂ ਸੋਚਿਆ ਵੀ ਕਿਉਂਕਿ ਜਿਹੜੇ ਐਜੂਕੇਸ਼ਨ ਇੰਸਟੀਟਿਊਸ਼ਨ ਹੁੰਦੇ ਆ, ਸਹੀ ਜਿਹੜੀ ਸਿੱਖਿਆ, ਜੀਵਨ ਦੀ ਸਿੱਖਿਆ ਇੱਥੋਂ ਮਿਲਦੀ ਹੈ, ਭਾਵੇਂ ਉਹ ਗੁਰਦੁਆਰੇ ਹੈ, ਮੰਦਿਰ ਹੈ, ਮੇਰੇ ਵਾਸਤੇ ਉਨੀ ਇੰਪੋਰਟੈਂਸ ਸਾਡੇ ਐਜੂਕੇਸ਼ਨ ਇੰਸਟੀਟਿਊਸ਼ਨ ਨੇ। ਸੋ ਮੈਂ ਕਿਹਾ ਵੀ ਇੱਕ ਵਾਰ ਮੈਂ ਇੱਕ ਪ੍ਰੈਪਰੇਟਰੀ ਮੀਟਿੰਗ ਕਰ ਲਾਂ ਤੁਹਾਡੇ ਨਾਲ ਤੇ ਪ੍ਰਿੰਸੀਪਲ ਸਾਹਿਬ ਨਾਲ, ਇਹਨਾਂ ਦੀ ਮੁਸ਼ਕਲਾਂ ਸੁਣ ਲਾਂ। ਬਰਾੜ ਸਾਹਿਬ, ਜਿਹੜੀਆਂ ਤੁਸੀਂ ਦਿੱਤੀਆਂ ਇਹ ਮੈਨੂੰ ਇੱਕ ਵਾਰ ਰਿਟਨ ਭੇਜ ਦਿਆ ਜੀ, ਨਹੀਂ ਤਾਂ ਇਹ ਗੱਲਾਂ ਉਹ ਹਵਾ 'ਚ ਹੀ ਰਹਿ ਜਾਂਦੀਆਂ, ਅੱਧੀਆਂ ਪਹੁੰਚਦੀਆਂ, ਅੱਧੀਆਂ ਨਹੀਂ ਪਹੁੰਚਦੀਆਂ। ਇਹ ਵੀ ਮੈਂ ਇੱਥੇ ਹੀ ਸਿੱਖਿਆ ਸੀ, ਇਹ ਵੀ ਇੱਥੇ ਹੀ ਸਿੱਖਿਆ ਸੀ। ਅਸਲ ਦੇ ਵਿੱਚ ਮੇਰੇ ਮਨ ਦੇ ਵਿੱਚ ਆਈਡੀਆ ਹੋਰ ਆਇਆ ਕਿ ਕੌਮ ਉਹ ਤਰੱਕੀ ਕਰਦੀ ਜਿਹੜੀ ਰਾਜ ਕਰਦੀ ਹੋਵੇ।
ਮਤਲਬ ਥੱਲੇ ਪੱਧਰ ਤੇ ਕੰਮ ਕਰਦੀਆਂ ਕੌਮਾਂ, ਉਹ ਫਿਰ ਕਿਸੇ ਦੇ ਅਧੀਨ ਹੋ ਜਾਂਦੀਆਂ। ਰਾਜ ਕਰਨ ਦਾ ਇੱਕ ਤਰੀਕਾ ਤਾਂ ਪੋਲੀਟੀਕਲ ਪਾਵਰ ਤੁਹਾਡੇ ਕੋਲੇ ਹੋਵੇ ਜਾਂ ਫਿਰ ਬਿਊਰੋਕਰੈਟਿਕ ਪਾਵਰ ਤੁਹਾਡੇ ਕੋਲੇ ਹੋਵੇ। ਪੋਲੀਟੀਕਲ ਪਾਵਰ ਜਦੋਂ ਤੁਹਾਡੇ ਕੋਲੇ ਹੈ ਤਾਂ ਤੁਸੀਂ ਬਹੁਤ ਕੁਝ ਕਰ ਸਕਦੇ ਹੋ, ਲੇਕਿਨ ਅ, ਜਦੋਂ ਤੁਹਾਡੇ ਕੋਲ ਬਿਊਰੋਕਰੈਟਿਕ ਪਾਵਰ ਹੈ ਨਾ, ਤਾਂ ਤੁਸੀਂ ਉਹਨੂੰ ਹੋਰ ਲੰਬੇ ਸਮੇਂ ਤੱਕ ਆਪਦੇ ਕੰਮ ਨੂੰ ਜਾਰੀ ਰੱਖ ਸਕਦੇ ਹੋ। ਸੋ ਮੇਰੇ ਮਨ ਦੇ ਵਿੱਚ ਆਇਆ ਵੀ ਮੈਂ ਇੱਥੇ ਇੱਕ ਆਈਏਐਸ ਕੋਚਿੰਗ ਸੈਂਟਰ, ਜਿਹੜਾ ਜਿਹੜੇ ਬੱਚੇ ਗਰੀਬ ਨੇ, ਜਿਹੜੇ ਅਫੋਰਡ ਨਹੀਂ ਕਰ ਸਕਦੇ, ਜਿਹੜੇ ਅਫੋਰਡ ਕਰ ਸਕਦੇ ਉਹ ਦਿੱਲੀ ਜਾ ਕੇ ਟ੍ਰੇਨਿੰਗ ਲੈ ਲੈਂਦੇ, ਉਹਨਾਂ ਨੂੰ ਇੱਕ ਸਟੇਟ ਆਫ the art ਜਿਹੜੀ ਹੈ ਟ੍ਰੇਨਿੰਗ ਇੱਥੇ ਦਵਾਉਣ ਦਾ ਪ੍ਰਬੰਧ ਕਰਾਂ। ਸੋ ਅੱਜ ਮੈਂ ਪ੍ਰਿੰਸੀਪਲ ਸਾਹਿਬਾਂ ਨਾਲ ਗੱਲ ਕੀਤੀ, ਰਜੇਸ਼ ਮੋਹਨ ਜੀ ਨਾਲ ਗੱਲ ਕੀਤੀ, ਬਰਾੜ ਸਾਹਿਬ ਨਾਲ ਗੱਲ ਕੀਤੀ। ਸੋ ਇਹਨਾਂ ਨੇ ਉਹ ਆਈਡੀਆ ਅਪਰੂਵ ਕਰਤਾ, ਸ਼ਾਇਦ ਤੁਸੀਂ ਵੀ ਉਹਨੂੰ ਅਪਰੂਵ ਕਰ ਦਿਓ। ਤੇ ਇੱਕ ਅ, ਅ, ਮਤਲਬ ਆਪਾਂ ਕਲਾਸਰੂਮ ਤਿਆਰ ਕਰਾਂਗੇ ਜਿਹਦੇ ਵਿੱਚ ਆਨਲਾਈਨ ਤੁਹਾਨੂੰ ਇੱਕ ਕੋਚਿੰਗ ਦਿੱਤੀ ਜਾਏਗੀ ਔਰ ਹਫਤੇ 'ਚ ਇੱਕ ਵਾਰ ਫਿਜ਼ੀਕਲੀ ਵੀ ਜਿਹੜਾ ਉਹ ਕੋਚ ਜਿਹੜੇ ਉਸ ਇੰਸਟੀਟਿਊਸ਼ਨ ਦੇ ਹੈ ਟੀਚਰ ਆਉਣਗੇ ਐਂਡ ਔਰ ਉਹ ਫ੍ਰੀ ਹੋਊਗਾ, it will be free.